ਅੱਛਾ ਜੀ ਭੁੱਲਰ ਸਾਹਿਬ, ਗੱਲ ਹੋਰ ਆ ਜੀ, ਜਿਹੜੇ ਵੀਰਾਂ ਦਾ ਅੱਸੀ ਪਚਾਸੀ ਹਜ਼ਾਰ ਵਾਲਾ ਬਜਟ ਹੈਗਾ, ਹੈਗੀ ਆ ਕੋਈ ਗੱਡੀ ਇਦਾਂ ਦੀ ਜੀ?
ਦੇਵਾਂਗੇ ਜੀ, ਬਿਲਕੁਲ ਦੇਊ ਜੀ, ਬਿਲਕੁਲ ਡੀਜ਼ਲ ਤੇ ਜੀ।
ਪੱਚੀ ਦੀ ਐਵਰੇਜ ਦਿੰਦੀ ਆ ਜੀ ਇਹ ਡੀਜ਼ਲ ਤੇ? ਓਕੇ ਜੀ। ਜਿਹੜੇ ਵੀਰ ਨੇ ਮਤਲਬ ਕਿ ਥੋੜੇ ਜਿਹੇ ਪੈਸੇ ਲਾਉਣੇ ਨੇ ਪਰ ਸਰਦੀਆਂ 'ਚ ਬੱਚੇ ਵੀ ਬਚਾਉਣੇ ਨੇ, ਉਹਨਾਂ ਲਈ ਲੱਗਦੀ ਆ ਗੱਡੀ, ਹੈ ਨਾ ਜੀ?
ਫੇਮਸ ਕਾਰ ਹੈ ਜੀ,
ਹੁਣ ਆ ਗਈ ਜੀ ਵਰਨਾ, ਜਿਹਦੇ ਬਿਨਾ ਨਹੀਂ ਸਰਨਾ।
ਵਰਨਾ ਬਿਨਾ ਵਾਕਈ ਨਹੀਂ ਸਰਨਾ। K ਦਸ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, V X I ਹੈ, ਏਅਰ ਬੈਗ ਵਾਲਾ ਮਾਡਲ ਹੈ ਜੀ, A B S ਬ੍ਰੇਕਾਂ ਨੇ ਔਰ ਸਾਰੀ ਅੱਸੀ ਪਚਾਸੀ ਹਜ਼ਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਆਹ ਪੁੱਠੇ ਅੱਖਰ ਪੜ੍ਹ ਲਓ ਬਾਈ, ਸਮਝ ਤਾਂ ਗਏ ਹੋਵੋਗੇ ਵੀ ਕਿੱਥੇ ਆਏ ਹੋਏ ਆ। ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਅੱਜ ਗੱਡੀਆਂ ਦਿਖਾਉਣੇ ਆ। ਸ਼ਰਾਧਾਂ ਕਰਕੇ ਥੋੜੀ ਜਿਹੀ ਬ੍ਰੇਕ ਜੀ ਲੱਗੀ ਹੋਈ ਸੀ, ਕਿਉਂਕਿ ਨਾ ਤਾਂ ਗਾਹਕੀ ਹੁੰਦੀ ਹੈ ਸ਼ਰਾਧਾਂ 'ਚ ਤੇ ਨਾ ਹੀ ਉਹਦਾ ਕਹਿਣਾ ਫਿਰ ਜੀ ਜਾ ਕਰਦਾ ਹੁੰਦਾ ਜਦੋਂ ਕੰਮ ਘੱਟ ਹੋਵੇ ਵੀਡੀਓ ਬਣਾਉਣ ਦਾ। ਆਜੋ ਗੱਲਬਾਤ ਕਰਦੇ ਆ, ਗੱਡੀਆਂ ਦਿਖਾਉਣੇ ਆ ਪੂਰੀਆਂ ਘੈਂਟ। ਜੁੜੇ ਰਹੋ, ਐਂਡ ਤੱਕ ਦੇਖਿਓ, ਕਿਉਂਕਿ ਗੱਡੀਆਂ ਸਾਰੇ ਤਰ੍ਹਾਂ ਦੀਆਂ ਨੇ, ਵੱਡੀਆਂ, ਛੋਟੀਆਂ, ਮਹਿੰਗੀਆਂ, ਸਸਤੀਆਂ। ਤਾਂ ਕਰਕੇ ਜੁੜੇ ਰਹੋ ਵੀ ਤੁਹਾਡੀ ਗੱਡੀ ਇਹਨਾਂ ਦੇ ਵਿੱਚ ਇੱਕ ਲਾਜ਼ਮੀ ਹੋਊ ਜਿਹੜੀ ਤੁਸੀਂ ਲੈਣੀ ਆ। ਆਜੋ ਕਿਹੜਾ ਗੱਲਬਾਤ ਕਰੀਏ। ਸਾਹਿਬ, ਪਹਿਲਾਂ ਤਾਂ ਆਹ ਦੱਸੋ ਜੀ, ਕਿਉਂਕਿ ਚੱਕਰ ਇਹ ਹੈਗਾ ਵੀ ਇਹ ਗੱਡੀ ਆ ਜਿਹੜੀ ਆਹ ਰੰਗ 'ਚ ਸਭ ਤੋਂ ਵੱਧ ਡਿਮਾਂਡੇਬਲ ਆ, ਹਨਾ ਜੀ?
ਹਾਂਜੀ, ਬਹੁਤ ਜ਼ਿਆਦਾ।
ਬਹੁਤ ਵਿਕੀ ਆਹ ਰੰਗ 'ਚ, ਹੁਣ ਵੀ ਚੱਲਦੀ ਆ ਜੀ ਉਵੇਂ?
ਮੈਂ ਕਹਿੰਦਾ ਜੀ ਵੀ ਮੋਸਟ ਡਿਮਾਂਡਿੰਗ ਗੱਡੀ ਹੈ, ਠੀਕ ਹੈ, ਔਰ ਇਸ ਤਰ੍ਹਾਂ ਦੀ ਗੱਡੀ ਵੀ ਬਹੁਤ ਘੱਟ ਮਿਲਦੀ ਹੈ ਜੀ।
ਹਾਂਜੀ ਬਿਲਕੁਲ ਜੀ।
ਚੁਹੱਤਰ ਹਜ਼ਾਰ ਚੱਲੀ ਹੋਈ ਆਲਟੋ ਹੈ ਜੀ, ਦੋ ਹਜ਼ਾਰ ਤੇ ਦਸ ਮਾਡਲ, ਪਹਿਲੇ ਨਾਮ, ਨਵੀਂ ਕਢਾਈ ਹੈ ਜੀ, ਆਪਣੇ ਰਿਸ਼ਤੇਦਾਰਾਂ ਦੀ ਗੱਡੀ ਹੈ, ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੈ।
ਹੂੰ ਜੀ। ਓਕੇ ਓਕੇ ਜੀ, ਠੀਕ ਹੈ
ਅਲਾਏ ਟਾਇਰ ਦੇਖੋ ਤੁਸੀਂ, ਪਲਾਟੀ ਦੇ ਲਾਏ ਪਵਾਏ ਸੀ ਦੋ ਹਜ਼ਾਰ ਦਸ ਚ ਜਦੋਂ ਗੱਡੀ ਲਈ ਹੈ ਬਾਈ ਹੋਰਾਂ ਨੇ, ਤੇ ਫੁੱਲ ਸਿੰਗਲ ਹੈਂਡ ਚੱਲੀ ਹੋਈ ਹੈ।
ਹੂੰ
ਚੁਹੱਤਰ ਪਚੱਤਰ ਹਜ਼ਾਰ ਸਾਰੀ ਹਜੇ ਤੱਕ ਚੁਹੱਤਰ ਪਚੱਤਰ ਹਜ਼ਾਰ ਚੱਲੀ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਦੋਸਤੋ।
ਠੀਕ ਹੈ ਜੀ।
Seat cover, matting, tyre, alloy, A to Z car okay ਹੈ।
ਹੂੰ
ਸਿਰਫ ਤੁਸੀਂ ਕਾਰ ਫੜਨੀ ਹੈ, ਨਾਮ ਕਰਾਉਣੀ ਹੈ ਤੇ ਚਲਾਉਣੀ ਹੈ।
ਗੱਲ ਇਹ ਆ ਵੀ ਇੱਕ ਤਾਂ ਕਹਿੰਦੇ ਨੇ ਵੀ ਭਾਈ ਇੱਕ ਰੁਪਿਆ ਨਹੀਂ ਲੱਗਦਾ, ਸ਼ੌਂਕ ਹੀ ਆ ਜੋ ਮਰਜ਼ੀ ਲਾ ਲਓ, ਇਹਦੇ ਸ਼ੌਂਕ ਵੀ ਸਾਰੇ ਪੂਰੇ ਹੋਏ ਨੇ।
ਹਾਂਜੀ ਹਾਂ, ਸ਼ੌਂਕ ਹੀ ਹੈ, ਸ਼ੌਂਕ ਵੀ ਸਾਰੇ ਪੂਰੇ ਕੀਤੇ ਹੋਏ ਨੇ ਜੀ, ਤੇ ਬਹੁਤ ਸੋਹਣਾ ਖੜਾਵਾ ਹੈ ਗੱਡੀ ਦਾ।
ਹਾਂ ਹਾਂਜੀ ਹਾਂ ਬਿਲਕੁਲ ਜੀ।
ਫੋਟੋਆਂ ਤੁਹਾਨੂੰ ਕੈਟਲੌਗ 'ਚ ਵੀ ਮਿਲ ਜਾਣਗੀਆਂ। ਅੱਜ ਕੱਲ ਦੇ ਵਿੱਚ ਗੱਡੀ ਵਿਕਣੀ ਹੈ।
ਹਾਂ ਜੀ
ਪੀ ਵੀ ਬਿਆਲੀ ਸਮਾਣੇ ਦਾ ਨੰਬਰ ਹੈ ਜੀ ਕਾਰ ਦਾ, ਤੇ ਇਹਦੇ ਵਿੱਚ ਇਹ ਰਹੂਗਾ ਵੀ ਕਿਹੜਾ ਬੰਦਾ ਇਹਨੂੰ ਲੈ ਕੇ ਜਾਂਦਾ ਜਿਹੜੇ ਚ ਮਤਲਬ।
ਠੀਕ ਹੈ ਜੀ। ਜਿਹੜੇ 'ਚ ਹਿੰਮਤ ਹੋਈ।
ਗੱਡੀ ਦਾ ਰੇਟ ਮੈਂ ਡਿਟੇਲ ਦੱਸ ਦੇਣਾ ਇੱਕ ਵਾਰ ਪਹਿਲਾਂ ਦੁਬਾਰਾ। ਦੋ ਹਜ਼ਾਰ ਦਸ ਫਸਟ ਓਨਰ, ਦੋਨੋਂ ਚਾਬੀਆਂ, ਚਿੱਪ ਵਾਲੀ ਕਾਪੀ, ਬਿਨਾਂ ਲੋਨ ਤੋਂ, ਕੋਈ ਕੁਛ ਨਹੀਂ ਜੀ।
ਹੂੰ
ਅਲਾਏ ਟਾਇਰ ਸੋਹਣੇ ਲੱਗੇ ਹੋਏ, ਕੰਮ ਖਰਚਾ ਕੋਈ ਨਹੀਂ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ ਦੋਸਤੋ। ਮਾਣ ਤਾਨ ਤੁਹਾਡਾ ਜ਼ਰੂਰ ਕਰਵਾਵਾਂਗੇ, ਜੋ ਵੀ ਹੈ ਮੌਕੇ ਤੇ ਬੈਠ ਕੇ ਡੀਲ ਹੋ ਜੂਗੀ, ਕਮਿਸ਼ਨ ਬੇਸ ਤੇ ਡੀਲ ਰਹਿਣੀ ਹੈ।
ਲਓ ਜੀ, ਗੱਲ ਇਹ ਆ ਵੀ ਨਰਾਤੇ ਸ਼ੁਰੂ ਹੋਣ ਜਾ ਰਹੇ ਨੇ, ਸਿੱਧਾ ਸਿੱਧਾ ਜਿਹਾ ਹਿਸਾਬ ਵੀ ਤਿਉਹਾਰਾਂ ਦਾ ਸੀਜ਼ਨ, ਪਲੱਸ ਮੂਹਰੇ ਭਵਿੱਖ ਦੇ ਵਿੱਚ ਠੰਡ ਵੱਟ ਤੇ ਪਈ ਆ, ਕਾਰਾਂ ਦੀ ਲੋੜ ਪੈਣੀ ਆ, ਕਿਸੇ ਨੂੰ ਵੱਡੀ ਕਿਸੇ ਨੂੰ ਛੋਟੀ, ਹੈ ਨਾ ਜੀ? ਕਿਉਂਕਿ ਹੁਣ ਵਿਆਹ ਸ਼ਾਦੀਆਂ ਦਾ ਵੀ ਚੱਲੂਗਾ ਬਾਈ, ਆਪਦੀ ਕਾਰ ਤੇ ਵਿਆਹ ਦੇਖਣ ਦਾ ਸਵਾਦ ਹੀ ਵੱਖਰਾ ਹੁੰਦਾ।
ਹਾਂਜੀ ਬਿਲਕੁਲ ਜੀ, ਸਵਾਦ ਹੀ ਵੱਖਰਾ ਜੀ।
ਲਓ ਜੀ, ਆ ਖੜੀ ਹੈ ਜੀ ਇੱਕ।
K ਦਸ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, V X I ਹੈ, ਏਅਰ ਬੈਗ ਵਾਲਾ ਮਾਡਲ ਹੈ ਜੀ, A B S ਬ੍ਰੇਕਾਂ ਨੇ ਔਰ ਸਾਰੀ ਅੱਸੀ ਪਚਾਸੀ ਹਜ਼ਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਅੱਛਾ ਜੀ। ਹੂੰ
ਚੰਗੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ ਤੇ ਪੀਬੀ ਨੰਬਰ ਲੱਗ ਕੇ ਗੱਡੀ ਤੁਹਾਨੂੰ ਮਿਲ ਜੂਗੀ ਜੀ। ਬਾਹਰ ਦਾ ਨੰਬਰ, ਐਨ ਓ ਸੀ ਕੱਟੀ ਹੋਈ ਹੈ। ਨੰਬਰ ਲਾ ਕੇ ਕਾਰ ਦਾ ਰੇਟ ਜੀ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਲੈ ਮੈਂ ਕਹਿਣਾ ਜੀ, ਜਿਹੜੇ ਵੀਰ ਨੇ ਮਤਲਬ ਕਿ ਥੋੜੇ ਜਿਹੇ ਪੈਸੇ ਲਾਉਣੇ ਨੇ ਪਰ ਸਰਦੀਆਂ 'ਚ ਬੱਚੇ ਵੀ ਬਚਾਉਣੇ ਨੇ, ਉਹਨਾਂ ਲਈ ਲੱਗਦੀ ਆ ਗੱਡੀ, ਹੈ ਨਾ ਜੀ?
ਫੇਮਸ ਕਾਰ ਹੈ ਜੀ, ਕਦੇ ਇਹ ਗੱਡੀ ਦਾ ਬਹੁਤ ਵੱਡਾ ਨਾਮ ਸੀ।
ਹਾਂਜੀ। ਨਾਮ।
ਜਿਹੜੇ ਆਪਣੀ ਉਮਰ ਵਾਲੇ ਨੇ ਜਾਂ ਆਪਣੇ ਤੋਂ ਦਸ ਸਾਲ ਵੱਡੇ ਨੇ, ਹਰੇਕ ਬੰਦੇ ਨੇ ਤਕਰੀਬਨ ਇਹਦਾ ਝੂਟਾ ਜ਼ਰੂਰ ਲਿਆ।
ਹੂੰ
ਜਿੰਨ ਦੋ ਹਜ਼ਾਰ ਚਾਰ ਮਾਡਲ ਜੀ, ਇੱਕ ਫੈਂਡਰ ਪੇਂਟ ਹੈ ਗੱਡੀ ਦੇ ਵਿੱਚੋਂ, ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈ ਜੀ, ਬਿਲਕੁਲ ਨਵੀਂ ਨਕੋਰ, ਸਾਰੇ ਸ਼ੀਸ਼ੇ ਨਾਲ ਦੇ, ਇੰਟੀਰੀਅਰ ਦੀ ਬਿਲਕੁਲ ਨਵੀਂ, ਇੱਕ ਲੱਖ ਤੇ ਤੇਤੀ ਹਜ਼ਾਰ ਚੱਲੀ ਹੋਈ ਓਰੀਜਨਲ, ਬੀਮਾ ਵੈਲਿਡ, ਦੋਨੋਂ ਚਾਬੀਆਂ, original number, second owner, petrol ਦੀ।
ਅੱਛਾ ਜੀ। ਹੂੰ ਅੱਛਾ ਜੀ। ਹੂੰ
ਰੇਟ ਜੀ ਸਿਰਫ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ, ਸਤਾਈ ਤੱਕ ਪਾਸਿੰਗ ਵੀ ਪਈ ਹੈ।
ਅੱਛਾ ਜੀ ਭੁੱਲਰ ਸਾਹਿਬ, ਗੱਲ ਹੋਰ ਆ ਜੀ, ਜਿਹੜੇ ਵੀਰਾਂ ਦਾ ਅੱਸੀ ਪਚਾਸੀ ਹਜ਼ਾਰ ਵਾਲਾ ਬਜਟ ਹੈਗਾ, ਹੈਗੀ ਆ ਕੋਈ ਗੱਡੀ ਇਦਾਂ ਦੀ ਜੀ?
ਦੇਵਾਂਗੇ ਜੀ,
ਲਓ ਜੀ, ਜੁੜੇ ਰਹੋ, ਤੁਹਾਨੂੰ ਓਨੇ ਕੁ ਬਜਟ ਦੇ ਵਿੱਚ ਵੀ ਗੱਡੀਆਂ ਦੇਵਾਂਗੇ ਅੱਸੀ ਪਚਾਸੀ ਹਜ਼ਾਰ ਦੇ ਵਿੱਚ, ਹੈ ਨਾ ਜੀ?
ਬਹੁਤ ਵਧੀਆ ਗੱਡੀਆਂ ਦੇਵਾਂਗੇ ਦੋਸਤੋ। ਹਾਂਜੀ, ਅੱਗੇ ਆਪਣੇ ਕੋਲੇ ਇਹ ਵਾਲੀ ਗੱਡੀ ਆ ਗਈ ਜੀ, ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਡੀਜ਼ਲ ਜੀ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਦੋਨੋਂ ਚਾਬੀਆਂ, ਬੀਮਾ ਵੈਲਿਡ, ਪੱਚੀ ਪਲੱਸ ਦੀ ਐਵਰੇਜ ਹੈ ਜੀ ਤੇ ਰੇਟ ਬਹੁਤ ਵਾਜਬ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ।
ਹਾਂਜੀ। ਪੱਚੀ ਦੀ ਐਵਰੇਜ ਦਿੰਦੀ ਆ ਜੀ ਇਹ ਡੀਜ਼ਲ ਤੇ?
ਬਿਲਕੁਲ ਦਿਓ ਜੀ, ਬਿਲਕੁਲ ਡੀਜ਼ਲ ਤੇ ਜੀ।
ਓਕੇ ਜੀ। ਲਓ ਜੀ, ਆਈ ਟਵੰਟੀ।
ਆਈ ਟਵੰਟੀ ਦੋਸਤੋ ਦੋ ਹਜ਼ਾਰ ਨੌ ਮਾਡਲ ਹੈ, ਦਿੱਲੀ ਨੰਬਰ, ਐਨ ਓ ਸੀ ਸੰਗਰੂਰ ਦੀ ਕੱਟੀ ਹੋਈ ਹੈ, ਪੈਟਰੋਲ ਦੀ, ਸਿਰਫ ਬਾਹਠ ਹਜ਼ਾਰ ਚੱਲੀ।
ਠੀਕ ਹੈ ਜੀ।
ਰੇਟ ਕੀ, ਸਿਰਫ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਇੱਕ ਲੱਖ ਪਚਵੰਜਾ ਦੀ ਜੀ ਆਈ ਟਵੰਟੀ ਜੀ।
ਜੀ ਆਈ ਟਵੰਟੀ ਜੀ।
ਲਓ ਜੀ, ਹੋਰ ਕੀ ਭਾਲਦੇ ਹੋ? ਇੱਧਰ ਆ ਗਈ ਵੈਗਨਾਰ।
ਵੈਗਨਾਰ ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਦੀ, ਸਿਰਫ ਫਿਕਸ ਪ੍ਰਾਈਜ਼ ਕਰਤਾ ਜੀ ਅੱਸੀ ਹਜ਼ਾਰ ਰੁਪਿਆ ਕਾਰ ਦਾ ਰੇਟ।
ਹੂੰ ਲਓ ਜੀ, ਅੱਸੀ ਹਜ਼ਾਰ ਦੀ ਫਿਕਸ ਰੇਟ ਹੈ ਜੀ।
ਹਾਂਜੀ।
ਇੱਧਰ ਆ ਗਈ ਜੀ ਐਸਟੀਲੋ।
ਜਿੰਨ ਅਸਟੀਲੋ ਦੋ ਹਜ਼ਾਰ ਨੌ ਰਜਿਸਟਰਡ, ਦਸ ਸਾਰੀ ਓਰੀਜਨਲ, ਨਵੇਂ ਟਾਇਰ, ਉਣਹੱਤਰ ਹਜ਼ਾਰ ਚੱਲੀ ਹੋਈ, V X I variant, ਫਸਟ ਓਨਰ, ਦੋਨੋਂ ਚਾਬੀਆਂ, ਕੋਈ ਕੰਮ ਖਰਚਾ ਨਹੀਂ, ਦਿੱਲੀ ਨੰਬਰ ਹੈ।
ਹੂੰ ਹੂੰ ਠੀਕ ਹੈ ਜੀ।
ਐਨ ਓ ਸੀ ਦੇ ਨਾਲ ਕਾਰ ਦਾ ਰੇਟ ਸਿਰਫ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਲੈ ਵੀ ਡਿਜ਼ਾਇਰ ਦੇਣ ਲੱਗਿਆ ਚੌਦਾਂ ਮਾਡਲ ਆ। ਮੈਨੂੰ ਲੱਗਦਾ ਰੇਟ ਦਸ ਕੁ ਦਾ ਹੀ ਆ ਨਾ ਜੀ?
ਸਸਤੇ ਰੇਟ ਦੀ ਦੇਵਾਂਗੇ ਜੀ।
ਦਸ ਕੁ ਮਾਡਲ ਦਾ ਰੇਟ ਹੀ ਕਹਿ ਸਕਦੇ ਆਪਾਂ।
ਬਿਲਕੁਲ ਜੀ, ਬਿਲਕੁਲ।
ਲੈ ਜੀ, ਦਿਓ ਡਿਟੇਲ ਫਿਰ।
ਦੋ ਹਜ਼ਾਰ ਚੌਦਾਂ ਮਾਡਲ ਹੈ ਦੋਸਤੋ ਗੱਡੀ, L D I to V D I Dzire, ਇੰਜਨ ਗੇਅਰ ਦੀ ਬਿਲਕੁਲ ਨਵੀਂ, ਕੰਮ ਖਰਚਾ ਕੋਈ ਨਹੀਂ, ਟਾਇਰ ਨਵੇਂ, ਟੱਚ ਪਲੇਅਰ ਲੱਗਿਆ ਜੀ, ਚਾਰੇ window power, back camera, A to Z ਸਾਰਾ ਕੁਛ ਹੈ ਗੱਡੀ ਦੇ ਵਿੱਚ।
ਹੂੰ
ਰੇਟ ਸਿਰਫ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ, ਚੌਦਾਂ ਮਾਡਲ ਗੱਡੀ ਹੈ ਜੀ।
ਲਓ ਜੀ, ਦੋ ਲੱਖ ਪੰਤਾਲੀ ਦੀ ਚੌਦਾਂ ਮਾਡਲ ਜੀ। ਆ ਇੱਧਰ ਖੜੀ ਆ ਜੀ ਹੋਂਡਾ ਸਿਟੀ।
ਆਜੋ ਦੋਸਤੋ, ਹੋਂਡਾ ਸਿਟੀ ਕਰੋ ਚੈੱਕ। ਪਹਿਲਾਂ ਹੋਂਡਾ ਸਿਟੀ ਚੈੱਕ ਕਰੋ ਤੇ ਫੇਰ ਲਿਆ ਕੇ ਚੈੱਕ ਦਿਓ।
ਹੂੰ
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਸੰਗਰੂਰ ਨੰਬਰ ਦੀ, ਸੋਲਾਂ ਇੰਚ ਲਾਏ ਟਾਇਰ ਦੇ ਵਿੱਚ।
ਠੀਕ ਹੈ ਜੀ।
ਰੇਟ ਸਿਰਫ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਓਕੇ ਜੀ, ਇੱਧਰ ਆ ਗਈ ਜੀ ਫਿਰ ਸਵਿਫਟ।
ਸਵਿਫਟ ਦੋ ਹਜ਼ਾਰ ਦਸ ਮਾਡਲ ਹੈ ਜੀ, L X I to V X I, ਯਾਨੀ ਕਿ ਚਾਰੇ window power, centre lock, Android player, back camera, amplifier, woofer ਸਾਰਾ ਕੁਝ ਲੱਗਿਆ ਹੋਇਆ ਜੀ।
ਹੂੰ ਠੀਕ ਹੈ ਜੀ।
ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਲਓ ਜੀ, ਭਾਜ ਗੱਡੀਆਂ ਨੇ। ਹੁਣ ਆ ਗਈ ਜੀ ਵਰਨਾ, ਜਿਹਦੇ ਬਿਨਾ ਨਹੀਂ ਸਰਨਾ।
ਵਰਨਾ ਬਿਨਾ ਵਾਕਈ ਨਹੀਂ ਸਰਨਾ। ਵਰਨਾ ਦੋ ਹਜ਼ਾਰ ਪੰਦਰਾਂ, first owner, diesel, push button start, ਛੇ ਏਅਰਬੈਗਾਂ ਵਾਲੀ, ਕੰਪਨੀ ਅਲਾਏ ਨੇ, ਪਹਿਲੇ ਨਾਮ ਦੀ ਕਾਰ ਹੈ, ਸਿਰਫ ਪਚਾਨਵੇਂ ਛਿਆਨਵੇਂ ਹਜ਼ਾਰ ਚੱਲੀ ਹੋਈ ਹੈ, ਕੰਮ ਖਰਚਾ ਕੋਈ ਨਹੀਂ ਹੈਗਾ, ਚੰਗੀ ਗੱਡੀ ਹੈ, ਐਵਰੇਜ ਬਹੁਤ ਵਧੀਆ ਇਹਦੀ।
ਠੀਕ ਹੈ ਜੀ। ਹੂੰ ਅੱਛਾ ਜੀ।
ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਜੀ, ਐਵਰੇਜ ਵਾਕਈ ਬਹੁਤ ਵਧੀਆ ਐਵਰੇਜ ਹੈ ਇਹਦੀ, ਵੀਹ ਪਲੱਸ ਐਵਰੇਜ ਦੇਈ ਜਾਂਦੀ ਹੈ, ਬਹੁਤ ਵਧੀਆ ਐਵਰੇਜ ਹੈ ਜੀ।
ਇਹਦੀ ਜੀ ਵਰਨਾ ਦੀ ਵੀਹ ਪਲੱਸ। ਹੂੰ
ਪਰਸਨਲੀ ਮੈਂ ਗੱਡੀ ਚਲਾ ਕੇ ਦੇਖੀ ਹੈ। ਔਰ ਤੁਸੀਂ ਗੱਡੀ ਬਾਏ ਕਰਨਾ ਚਾਹੁੰਦੇ ਹੋ ਦੋਸਤੋ, ਬਹੁਤ ਵਧੀਆ ਰੇਟ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਇਹ ਚੋਂ ਵੀਹ ਮਾਨਤਾਨ ਕਰਾਂਗੇ।
ਹੂੰ ਲਓ ਜੀ, ਕਰ ਲਓ ਸੰਪਰਕ ਫਟਾਫਟ, ਕਿਤੇ ਲੰਘ ਨਾ ਜਾਵੇ।
ਅੱਗੇ ਆਪਣੇ ਕੋਲੇ ਆ ਗਈ ਜੀ X U V ਪੰਜ ਸੌ।
ਠੀਕ ਹੈ ਜੀ।
ਇਹ ਵੀ ਆਪਣੇ ਕਾਊਂਟਰ ਤੇ ਤਕਰੀਬਨ ਇੱਕ ਜਾਂ ਦੋ ਗੱਡੀਆਂ ਹਮੇਸ਼ਾ ਹੀ ਰਹਿੰਦੀਆਂ ਨੇ ਜੀ।
ਠੀਕ ਹੈ ਜੀ।
ਪਹਿਲਾਂ ਵਾਈਟ ਵੀ ਸੀ, ਬਲੈਕ ਸੀ, ਉਦੋਂ ਪਹਿਲਾਂ ਵਾਈਟ ਸੀ, ਸਿਲਵਰ ਸੀ।
ਹੂੰ
ਤਕਰੀਬਨ ਆਪਣੇ ਕਾਊਂਟਰ ਤੇ ਗੱਡੀ ਇਹ ਹੁੰਦੀ ਹੁੰਦੀ ਹੈ, ਐਕਸ ਯੂ ਵੀ ਪੱਕੀ ਹੀ ਹੋ ਗਈ।
ਠੀਕ ਹੈ ਜੀ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਡਬਲਯੂ ਸਿਕਸ, ਪੰਦਰਾਂ ਮਾਡਲ, ਐਚ ਆਰ ਨੰਬਰ ਦੀ।
ਹੂੰ ਠੀਕ ਹੈ ਜੀ।
ਦੋਸਤੋ, ਬਹੁਤ ਵਧੀਆ ਵਾਜਬ ਰੇਟ ਦੇ ਵਿੱਚ ਗੱਡੀ ਮਿਲਣ ਵਾਲੀ ਹੈ। ਗੱਡੀ ਦਾ ਰੇਟ ਹੈ ਜੀ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਇਆ, ਦੋ ਹਜ਼ਾਰ ਪੰਦਰਾਂ ਦਾ ਜੀ।
ਲਓ ਜੀ, ਪੰਦਰਾਂ ਮਾਡਲ, ਦੋ ਦੋ ਹਜ਼ਾਰ ਪੰਦਰਾਂ ਮਾਡਲ,
ਪੰਦਰਾਂ ਮਾਡਲ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਐਨਓਸੀ ਨਾਲ ਜੀ।
ਇਹ ਤਾਂ ਫਿਰ ਮੌਕਾ ਜਿਹਨੇ ਸਾਂਭ ਲਿਆ ਉਸੇ ਦਾ ਹੀ ਆ, ਇਕੱਲੇ ਦਾ ਹੀ ਆ ਜਿਹਨੇ ਪਹਿਲਾਂ ਸਾਂਭ ਲਿਆ ਨਾ ਜੀ।
ਮੌਕਾ ਹੈ ਜੀ ਸਾਹਮੋਂ। ਹਾਂ ਜੀ।
ਬਲੈਰੋ।
ਅੱਗੇ ਬਲੈਰੋ ਆ ਗਈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਬਲੈਰੋ ਦੋ ਹਜ਼ਾਰ ਪੰਦਰਾਂ, ਪੰਜਾਬ ਨੰਬਰ, ਵਧੀਆ ਕਾਰ,
ਹੂੰ ਠੀਕ ਹੈ ਜੀ।
ਟਾਇਰ ਬਿਲਕੁਲ ਨਵੇਂ, ਬੈਟਰੀ ਬਿਲਕੁਲ ਨਵੀਂ, ਦੋਨੋਂ ਚਾਬੀਆਂ, ਕੋਈ ਕਮੀ ਨਹੀਂ, ਸਿਰਫ ਅੱਸੀ ਪਚਾਸੀ ਹਜ਼ਾਰ ਚੱਲੀ ਹੋਈ ਹੈ ਤੇ ਰੇਟ ਸਿਰਫ ਦੋਸਤੋ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ ਇਹਦਾ।
ਹੂੰ ਹੂੰ ਲੈ ਵੀ ਦੋਸਤੋ, ਗੱਡੀਆਂ ਬਹੁਤ ਸਾਰੀਆਂ ਨੇ। ਭੁੱਲਰ ਸਾਹਿਬ, ਲਿਸਟ ਦੇ ਵਿੱਚ ਕਿੰਨੀਆਂ ਕੁ ਨੇ?
ਬਹੁਤ ਸਾਰੀਆਂ ਗੱਡੀਆਂ ਨੇ ਜੀ। ਫਿਲਹਾਲ ਤਾਂ ਸਾਰੇ ਵੀਰਾਂ ਨੂੰ ਬੇਨਤੀ ਇਹੀ ਕਰਾਂਗੇ ਵੀ ਤੁਸੀਂ ਜਿਹੜੀ ਵੀ ਕਾਰ ਲੈਣੀ ਹੈ, ਦੇਖੋ ਕੰਮ ਚੱਲ ਪਿਆ ਜੀ, ਕਾਊਂਟਰ ਤੇ ਤੁਹਾਨੂੰ ਉਨੀਆਂ ਕੁ ਕਾਰਾਂ ਦਿਖਾ ਸਕਦੇ ਹਾਂ ਜਿੰਨੀਆਂ ਕੁ ਸਾਡੇ ਕੋਲ ਡਿਸਪਲੇ 'ਚ ਲੱਗਦੀਆਂ ਨੇ, ਜਾਂ ਆਪਾਂ ਐਂ ਕਹਿ ਸਕਦੇ ਹਾਂ ਕਿ ਜਿੰਨੀਆਂ ਕੁ ਸਾਡੇ ਕੋਲ ਰਾਤ ਨੂੰ ਅੰਦਰ ਖੜਦੀਆਂ ਨੇ।
ਹਾਂਜੀ ਜੀ। ਹੂੰ
ਬਾਕੀ ਸ਼ਹਿਰ ਦੀਆਂ ਕਾਰਾਂ, ਘਰਾਂ 'ਚ ਖੜੀਆਂ ਗੱਡੀਆਂ ਜਿਹੜੀਆਂ ਲੋਕ ਲਿਖਾ ਕੇ ਗਏ ਨੇ, ਉਹ ਆਪਾਂ ਸਾਰੀਆਂ ਗੱਡੀਆਂ ਕਾਊਂਟਰ ਤੇ ਨਹੀਂ ਲਾ ਸਕਦੇ।
ਜੀ।
ਤੁਸੀਂ ਜਿਹੜੀ ਵੀ ਗੱਡੀ ਲੈਣੀ ਹੈ, ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਕਾਲ ਕਰੋ, ਤੁਹਾਨੂੰ ਗੱਡੀ ਮਿਲੂਗੀ ਜੀ।
ਠੀਕ ਹੈ ਜੀ। ਬਾਕੀ ਬੇਨਤੀ ਆ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਨਹੀਂ ਲੈਣੀ ਹੁੰਦੀ ਤਾਂ ਤੁਹਾਡੇ ਕਿਸੇ ਦੋਸਤ ਮਿੱਤਰ ਨੇ ਲੈਣੀ ਹੁੰਦੀ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।